ਲਾਇਆ ਬੂਟਾ ਗੁਰੂ ਨਾਨਕ ਦਾ, ਉਹਦੇ ਬੀਜ ਹਲੇ ਤੱਕ ਸੁੱਕੇ ਨਹੀਂ। ਤੁਸੀਂ ਮਾਰ ਮਾਰ ਕੇ ਵੇਖ ਲਿਆ, ਯੋਧੇ ਹਲੇ ਤੱਕ ਮੁੱਕੇ ਨਹੀਂ।
ਓ ਉੱਤੇ ਸਟੇਜਾਂ ਗੱਜਦਾ ਹੈ, ਸੋਚੀਂ ਪਾਇਆ ਠੇਕੇਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਇਹ ਗਰਮ ਖਿਆਲੀ ਬੋਲਦਾ ਏ, ਤੇ ਪਿਆਰ ਗੁਰੂ ਨਾਲ ਪਾ ਰਿਹਾ ਏ। ਉਹ ਪੀ ਕੇ ਅੰਮ੍ਰਿਤ ਬਾਟੇ ਚੋਂ ਸਿੱਖੀ ਦੇ ਸੋਲੇ ਗਾ ਰਿਹਾ ਏ।
ਇਹ ਸੱਚ ਦੇ ਰਾਹ ਤੇ ਇੰਜ ਤੁਰਿਆ, ਡਰ ਕੌਮ ਦਿਆਂ ਗੱਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਜਿਸ ਤੇ ਉਹ ਕਿਰਪਾ ਕਰ ਦੇਵੇ, ਬਲਦਾ ਫਿਰੇ ਉਹ ਅੰਗਿਆਰ ਵਾਂਗੂੰ। ਉਹ ਡਰ ਕੇ ਅੰਦਰ ਬਲ ਜਾਂਦੇ, ਨੱਸਣ ਗਿੱਦੜਾਂ ਦੀ ਡਾਰ ਵਾਂਗੂੰ।
ਉਹ ਧੰਦੇ ਨਾ ਬੰਦ ਕਰਾ ਜਾਵੇ, ਡਰ ਪੈ ਗਿਆ ਠੇਕੇਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਤੁਹਾਨੂੰ ਡਰ ਖਾਵੇ ਜੀ ਉਹਨਾਂ ਦਾ, ਜੋ ਸੱਚ ਜ਼ੁਬਾਨੋਂ ਬੋਲਿਆ। ਤੁਸੀਂ ਸਾਡੀ ਕੌਮ ਉਜਾੜਨ ਲਈ ਬੜੇ ਝੂਠੇ ਡੇਰੇ ਖੋਲ੍ਹੇ ਆ।
ਉਹਨਾਂ ਸਭ ਕੁਝ ਬੰਦ ਕਰਾ ਜਾਣਾ, ਕੌਣ ਲਊ ਤੁਹਾਡੀਆਂ ਸਾਰਾਂ ਨੂੰ?
ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।